ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Maggie ਬਣਾਉਣ ਲੱਗੇ ਹਾਂ ਕੁਛ ਨਵੇਂ ਤਰੀਕੇ ਦੇ ਨਾਲ, ਅਤੇ ਆਪਾਂ ਇਸ ਤਰ੍ਹਾਂ ਤੇ Maggie ਬਣਾਵਾਂਗੇ। ਹੁਣ ਆਪਾਂ ਕੜਾਹੀ 'ਚ ਪਾ ਲਿਆ ਤੇਲ ਅਤੇ ਪਿਆਜ਼ ਪਾਤੇ ਵਿੱਚ ਪਿਆਜ਼, ਅਤੇ ਇਸ ਪਿਆਜ਼ਾਂ ਨੂੰ ਪਹਿਲਾਂ ਭੁੰਨਾਂਗੇ ਆਪਾਂ। ਆਪਾਂ ਬਣਾਉਣੀ ਆ ਆਲੂ ਗੋਭੀ ਵਾਲੀ Maggie, ਤਾਂ ਤੁਸੀਂ ਕਦੇ ਖਾਧੀ ਨਾ ਹੋਊਗੀ, ਤੁਸੀਂ ਵੀ ਦੇਖੋ ਤਾਂ ਬਣਾਇਓ ਅਤੇ ਖਾਇਓ। ਇਹ ਹੁਣ ਆਪਾਂ ਹਲਕਾ ਹਲਕਾ ਪਿਆਜ਼ ਨੂੰ ਭੁੰਨੇ, ਮੱਠੇ ਸੇਕ 'ਤੇ ਭੁੰਨ ਲਵਾਂਗੇ। ਪਿਆਜ਼ ਨੂੰ ਆਪਾਂ ਹਿਲਾਈ ਜਾਵਾਂਗੇ ਥੋੜ੍ਹਾ ਲਾਲ ਹੋਣ 'ਤੇ। ਅਤੇ ਇਹਦੇ ਵਿੱਚ ਪਾਤਾ ਆਪਾਂ ਜੀਰਾ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਜੀਰਾ, ਲੂਣ, ਮਿਰਚ, ਹਲਦੀ ਆਪਣੇ ਹਿਸਾਬ ਦੇ ਨਾਲ। ਹੁਣ ਪਾਤੀ ਆਪਾਂ ਹਲਦੀ ਅਤੇ ਫਿਰ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਮਿਰਚ, ਲੂਣ। ਤਾਂ ਫਿਰ ਆਪਾਂ ਇਸ ਨੂੰ ਹਿਲਾਵਾਂਗੇ, ਭੁੰਨਾਂਗੇ। ਹਲਦੀ ਭੁੰਨ ਕੇ ਆਪਾਂ ਮਿਰਚ ਪਾ, ਹਰੀ ਮਿਰਚ ਪਾ ਦਿਓ, ਲਾਲ ਮਿਰਚ ਪਾ ਦਿਓ, ਆਪਣੇ ਹਿਸਾਬ ਨਾਲ ਜਿੱਦਾਂ ਕਿਸੇ ਦੀ ਪਸੰਦ ਆ ਆਪਣੀ ਤੁਸੀਂ ਪਾ ਸਕਦੇ ਹੋ। ਅਤੇ ਇਸ ਨੂੰ ਆਪਾਂ ਭੁੰਨ ਲਵਾਂਗੇ। ਅਸੀਂ ਪਾਈ ਲਾਲ ਮਿਰਚ ਵੀ, ਹਰੀ ਮਿਰਚ ਵੀ ਥੋੜ੍ਹੀ ਜਿਹੀ, ਅਤੇ ਹੁਣ ਪਾਇਆ ਲੂਣ। ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ। ਹੁਣ ਆਪਾਂ ਭੁੰਨ ਕੇ, ਹੁਣ ਆਪਾਂ ਪਾ ਤੜਕਾ ਭੁੰਨ ਕੇ ਆਪਾਂ ਪਾਤੀ ਆ ਆਲੂ ਗੋਭੀ, ਅਤੇ ਆਲੂ ਗੋਭੀ ਪਾਤੀ ਆਪਾਂ। ਇਸ ਨੂੰ ਮਾ ਥੋੜ੍ਹਾ ਜਿਹਾ ਸੇਕ ਲਗਾਵਾਂਗੇ, ਐਵੇਂ ਦੋ ਕੁ ਮਿੰਟ ਲਈ, ਦੋ ਕੁ ਮਿੰਟ ਦੇ ਸੇਕ ਲਵਾਵਾਂਗੇ। ਤਾਂ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ Maggie ਪਾਵਾਂਗੇ। ਦੋ ਕੁ ਮਿੰਟ ਇਹਨੂੰ ਸੇਕ ਲਵਾ ਕੇ ਹੁਣ ਆਪਾਂ ਪਾ ਤਾ ਧਨੀਆ ਇਹਦੇ ਵਿੱਚ। ਧਨੀਆ ਇਸ 'ਚ ਪਹਿਲਾਂ ਹੀ ਪਾ ਦੇਣਾ, ਪਹਿਲਾਂ ਬਾਅਦ ਦੇ ਵਿੱਚ ਫਿਰ ਕੋਈ ਬਾਅਦ 'ਚ ਪਾਉਂਦੇ, ਕੋਈ ਪਹਿਲਾਂ ਪਾਉਂਦੇ। ਹੁਣ ਆਪਾਂ ਇਹ 'ਚ ਪਾਣੀ ਪਾ ਦੇਵਾਂਗੇ ਇੱਕ ਕੱਪ। ਪਾਣੀ ਪਾ ਕੇ ਇਸ ਨੂੰ ਥੋੜ੍ਹਾ ਜਿਹਾ ਰਿੰਨਾਂਗੇ ਆਪਾਂ, ਅਤੇ ਤੁਸੀਂ Maggie ਦੇ ਹਿਸਾਬ ਨਾਲ ਪਾਣੀ ਪਾਉਣਾ, ਜਿੰਨੀ ਕੁ ਵੀ Maggie ਹੈਗੀ ਆ ਜਿਸ ਹਿਸਾਬ ਨਾਲ। ਅਸੀਂ ਇੱਕ ਪੈਕਟ ਬਣਾ, ਦੋ ਪੈਕਟ ਛੋਟੇ ਛੋਟੇ ਬਣਾਏ ਆ, ਅਤੇ ਡੇਢ ਕੁ ਕੱਪ ਪਾਣੀ ਦਾ ਪਾ ਦਿੱਤਾ। ਇਸ ਨੂੰ ਥੋੜ੍ਹਾ ਜਿਹੀ ਆਪਾਂ ਫਿਰ ਨਾਲ ਹੀ Maggie ਰੱਖ ਦਿੱਤੀ ਹੈ ਪਾਣੀ ਪਾ ਕੇ, ਅਤੇ ਇਹ ਆਪ ਹੀ ਰਹਿ ਹੋ ਜਾਣੀ ਆ ਕੱਲ ਕੱਲੀ। ਆਪਾਂ ਪੀਸੇ ਰੱਖ ਦਿੱਤੇ ਅਤੇ ਥੋੜ੍ਹਾ ਜਿਹਾ ਸੇਕ ਲੱਗਾ ਅਤੇ ਇਹ ਆਪ ਹੀ ਕੱਲੀ ਕੱਲੀ ਹੋ ਜਾਣੀ ਹੈ। Maggie ਮਸਾਲਾ ਪਾ ਦਿੱਤਾ ਵਿੱਚ ਆਪਾਂ ਇਹਦੇ, ਇੱਕ ਪੈਕਟ ਹੀ Maggie ਮਸਾਲਾ ਪਾ ਦਿੱਤਾ। ਥੋੜ੍ਹੀ ਜਿਹੀ Maggie ਆ ਤਾਂ ਇੱਕ ਪੈਕਟ ਹੀ ਬਹੁਤ ਆ ਮਸਾਲੇ ਦੀ। Maggie ਆਪਣੀ ਰਿੱਝਣ ਲੱਗ ਗਈ ਆ ਅਤੇ ਆਪਾਂ ਢੱਕਣ ਦੇ ਦਿੱਤਾ। ਹੁਣ ਆਪਾਂ ਢੱਕਣ ਚੁੱਕ ਦਿੱਤਾ ਆ ਅਤੇ ਦੇਖੋ ਕੱਲ ਕੱਲੀ Maggie ਹੋ ਗਈ ਆ, ਮਿਕਸ ਹੋ ਗਈ ਆ। ਹੁਣ ਇਹਨੂੰ ਆਪਾਂ ਲਹਾਉਂਦੇ ਹਾਂ, ਫਿਰ ਆਪਾਂ ਦੋ ਮਿੰਟ ਲਈ ਰੱਖ ਦੇਵਾਂਗੇ ਅਤੇ Maggie ਦੇਖੋ ਤਿਆਰ ਹੋ ਗਈ ਆ, ਬਸ ਬਣ ਗਈ ਆ।
ਬਣ ਗਈ ਹੈ, ਪਾਣੀ ਤਕਰੀਬਨ ਸਾਰਾ ਹੀ ਹੋ ਗਿਆ, ਸੁੱਕ ਗਿਆ ਆ। ਅਤੇ ਮੈਗੀ ਆਪਣੀ ਬਣ ਕੇ ਤਿਆਰ ਵੀ ਹੋ ਗਈ ਹੈ। ਦੋ ਮਿੰਟ ਲੱਗੇ ਆ ਮੈਗੀ ਬਣਨੇ ਨੂੰ। ਅਤੇ ਇਸ ਨੂੰ ਆਪਾਂ ਹੁਣ ਗੈਸ ਬ ਬੰਦ ਕਰ ਦੇਵਾਂਗੇ। ਮੈਗੀ ਆਪਣੀ ਬਣ ਗਈ ਆ। ਤੁਸੀਂ ਇਸ ਤਰੀਕੇ ਦੇ ਨਾਲ ਆਲੂ ਗੋਭੀ ਵਾਲੀ Maggie ਬਣਾਇਓ, ਬਣਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਆ। ਹਾਂ, ਇਹ ਹੁਣ ਬਣ ਗਈ ਆ, ਦੋ ਮਿੰਟ ਲੱਗਿਆ ਆਪਾਂ ਨੂੰ। ਅਤੇ ਇਸ ਤਰ੍ਹਾਂ ਤੁਸੀਂ ਮੈਗੀ ਬਣਾਇਓ। ਜੇ ਤੁਹਾਡੇ ਬੱਚੇ ਨਹੀਂ ਖਾਂਦੇ, ਮੈਗੀ ਖਾਂਦੇ ਆ, ਸਬਜ਼ੀ ਕੋਈ ਨਹੀਂ ਵੀ ਖਾਂਦੇ, ਤੁਸੀਂ ਹਰ ਇੱਕ ਸਬਜ਼ੀ ਪਾ ਕੇ ਬਣਾ ਕੇ ਬੱਚੇ ਨੂੰ ਖਿਲਾ ਸਕਦੇ ਆ। ਇਸ ਤਰੀਕੇ ਨਾਲ ਬਣਾਇਓ ਅਤੇ ਖਾਇਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ।